ਸਵੇਰ ਤੋਂ ਸਵੇਰੇ ਸੱਤ ਵਜੇ ਤੋਂ ਪੰਜਾਬ ਦੇ ਵਿੱਚ ਲਗਾਤਾਰ VOTING ਜਾਰੀ ਹੈ, ਪਰ ਕਈ ਥਾਵਾਂ ਤੋਂ VOTING ਮਸ਼ੀਨਾਂ ਖਰਾਬ ਹੋਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਸਭ ਤੋਂ ਪਹਿਲਾਂ ਬਠਿੰਡਾ ਦੇ ਵਿੱਚ ਗੁਰਮੀਤ ਸਿੰਘ ਖੁੱਡੀਆਂ ਜਿੱਥੇ ਵੋਟ ਪਾਉਣ ਪਹੁੰਚੇ ਤਾਂ ਉੱਥੇ ਵੀ VOTING machine ਖਰਾਬ ਹੋ ਗਈ, ਜਿਸ ਕਰਕੇ ਉਹਨਾਂ ਨੂੰ ਥੋੜਾ ਸਮਾਂ ਇੰਤਜ਼ਾਰ ਕਰਨਾ ਪਿਆ। ਇਸ ਤੋਂ ਇਲਾਵਾ ਸੰਗਰੂਰ ਤੋਂ ਵੀ ਇਹ ਖਬਰ ਸਾਹਮਣੇ ਆਈ ਸੀ ਕਿ ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਵੋਟ ਕਰਨ ਪਹੁੰਚੇ, ਉੱਥੇ ਵੀ VOTING machine ਦੇ ਵਿੱਚ ਕੁਝ ਤਕਨੀਕੀ ਖਰਾਬੀ ਆਈ। ਇਸ ਤੋਂ ਇਲਾਵਾ ਇਕਬਾਲ ਸਿੰਘ ਝੁੰਦਾ ਜਿੱਥੇ ਵੋਟ ਪਾਉਣ ਪਹੁੰਚੇ ਸੀ, ਉੱਥੇ ਵੀ VOTING machine ਦੇ ਵਿੱਚ ਕੋਈ ਬੈਟਰੀਆਂ ਦੀ ਕਮੀ ਆਈ, ਜਿਸ ਕਾਰਨ ਪੋਲਿੰਗ ਦੇ ਵਿੱਚ ਟਾਈਮ ਲੱਗ ਰਿਹਾ ਹੈ। ਸੋ ਹੁਣ ਅਜਿਹਾ ਹੀ ਮਾਮਲਾ ਲੁਧਿਆਣੇ ਤੋਂ ਸਾਹਮਣੇ ਆਇਆ ਹੈ, ਜਿੱਥੇ ਪੋਲਿੰਗ ਮਸ਼ੀਨ ਸਵੇਰ ਤੋਂ ਹੀ ਖਰਾਬ ਚੱਲ ਰਹੀ ਹੈ। ਪੋਲਿੰਗ ਮਸ਼ੀਨ ਖਰਾਬ ਹੋਣ ਦੇ ਕਾਰਨ ਹਲਕਾ ਵਾਸੀਆਂ ਦੇ ਵੱਲੋਂ ਉੱਥੇ ਧਰਨਾ ਲਗਾ ਲਿਆ ਗਿਆ ਹੈ। ਇਲੈਕਸ਼ਨ ਕਮਿਸ਼ਨ ਦੇ ਖਿਲਾਫ ਸ਼ਰੇਆਮ ਨਾਅਰੇਬਾਜ਼ੀਆਂ ਕੀਤੀਆਂ ਜਾ ਰਹੀਆਂ ਨੇ ਤੇ ਪੂਰੇ ਦਾ ਪੂਰਾ ਇਲਜ਼ਾਮ ਪੰਜਾਬ ਸਰਕਾਰ ਦੇ ਉੱਤੇ ਲਗਾਇਆ ਜਾ ਰਿਹਾ ਹੈ। ਇਲਜ਼ਾਮ ਲਗਾਉਂਦੇ ਹੋਏ ਪ੍ਰਦਰਸ਼ਨਕਾਰੀਆਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਜਾਣਬੁੱਝ ਕੇ ਅਜਿਹਾ ਮਾਹੌਲ ਬਣਾ ਰਹੀ ਹੈ ਤਾਂ ਕਿ ਵਿਰੋਧੀ ਧਿਰਾਂ ਨੂੰ ਪੰਜਾਬ ਦੇ ਵਿੱਚ ਵੋਟ ਨਾ ਪਾਈ ਜਾ ਸਕੇ।
ਮੇਰਾ ਨਾਮ ਸ਼ਿਵ ਸ਼ਰਮਾ ਵਾ।
ਕੀ ਪ੍ਰੋਬਲਮ ਕੀ ਆਈ ਸੀ ਇੱਧਰ ਜਿਹੜੀ ਇਹ ਇੱਕ ਸੌ ਗਿਆਰਾਂ ਦੀ?
ਦੇਖੋ, ਅ, ਸਵੇਰੇ ਅਸੀਂ ਸੱਤ ਵਜੇ ਦਾ ਟਾਈਮ ਹੈਗਾ ਪੋਲਿੰਗ ਦਾ ਤੇ ਸੱਤ ਵਜੇ ਇਕੱਠੇ ਹੋਣੇ ਸ਼ੁਰੂ ਹੋਏ ਸਾਡੇ ਬੰਦੇ ਪੋਲਿੰਗ ਕਰਨ ਦੇ ਲਈ, ਜਿੱਦਾਂ ਜਿੱਦਾਂ ਪੋਲਿੰਗ ਬੂਥ ਦੇ ਉੱਤੇ ਜਿਹਦਾ VOTING ਦਾ ਟਾਈਮ ਸੀਗਾ, ਤੇ ਸੱਤ ਵਜੇ ਆਉਂਦੇ ਹੀ ਮਸ਼ੀਨਾਂ ਖਰਾਬ ਮਿਲੀਆਂ। ਹਜ਼ਾਰ ਵੋਟਾਂ ਜਿਹੜੀਆਂ ਹੈਗੀਆਂ ਇਸ ਪੋਲਿੰਗ ਬੂਥ 'ਤੇ ਹੈਗੀਆਂ। ਪੋਲਿੰਗ ਬੂਥ ਦਾ ਜਿਹੜਾ ਨੰਬਰ ਆ ਇੱਕ ਸੌ ਗਿਆਰਾਂ ਤੇ ਇੱਕ ਸੌ ਬਾਰਾਂ ਵਾ। ਅੱਧਾ ਕੁ ਘੰਟਾ ਮਸ਼ੀਨ ਚੱਲੀ ਹੋਣੀ ਆ, ਉਹ ਤੋਂ ਬਾਅਦ ਪਤਾ ਲੱਗਿਆ ਕਿ ਮਸ਼ੀਨ ਖਰਾਬ ਆ। ਅਸੀਂ ਸੋਚਿਆ ਵੀ ਚਲੋ ਮਸ਼ੀਨਰੀ ਆ, ਹੋ ਜਾਂਦੀ ਹੋਣੀ ਆ ਖਰਾਬ, ਹੋ ਜੂਗੀ ਠੀਕ, ਕੋਈ ਇੰਤਜ਼ਾਮ ਹੋਣਾ ਇਹਨਾਂ ਕੋਲ। ਅਸੀਂ ਸਹਿ ਸਹਿ ਲਈ ਇੰਨੀ ਗੱਲ। ਅੱਧਾ ਘੰਟਾ, ਘੰਟਾ ਨਿਕਲਿਆ, ਦੋ ਘੰਟੇ ਨਿਕਲੇ, ਘੰਟੇ ਹੋ ਗਏ ਜਦੋਂ ਤਿੰਨ, ਸਾਨੂੰ ਪਤਾ ਹੁਣ ਦੁਪਹਿਰ ਹੋ ਗਈ। ਸਾਡਾ ਦੋ ਸੌ ਬੰਦਾ ਖੜ੍ਹਿਆ ਸੀ ਇੱਥੇ, ਚਾਰ ਸੌ ਹੋ ਗਿਆ, ਦੋ ਸੌ ਚਾਰ ਸੌ ਹੋ ਗਿਆ, ਜਿਹ 'ਚੋਂ ਕੁਛ ਬੰਦੇ ਆਈ ਜਾਣ, ਕੁਛ ਬੰਦੇ ਜਾਈ ਜਾਣ, ਕੁਛ ਘਰ ਨੂੰ ਵਾਪਸ, ਗਰਮੀ ਬਹੁਤ ਪੈਂਦੀ ਆ। ਅਤੇ ਇਲੈਕਸ਼ਨ ਕਮਿਸ਼ਨ ਦੇ ਦੋ ਤਿੰਨ ਬੰਦੇ ਆਏ ਆ, ਕਿਸੇ ਨੂੰ ਵੀ ਕਿਹਾ, ਉਹ ਕਹਿੰਦੀ ਬੈਟਰੀ ਖਰਾਬ ਆ। ਮੈਂ ਅੱਜ ਇਸ ਚੀਜ਼ ਨੂੰ ਦਾਅਵੇ ਨਾਲ ਕਹਿਣਾ ਚਾਹੂੰਗਾ ਕਿ ਮਸ਼ੀਨ ਮਸ਼ੂਨ ਕੋਈ ਨਹੀਂ ਖਰਾਬ ਹੈਗੀ, ਇਹ ਭਗਵੰਤ ਮਾਨ ਦਾ ਧੱਕਾ ਵਾ ਪੰਜਾਬ ਦੇ ਵਿੱਚ। ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ ਇਹ ਬੂਥ ਪੈਂਦਾ ਵਾ, ਜਿਹਦੇ ਵਿੱਚ ਉਹ ਆਪਣਾ ਧੱਕਾ ਪੂਰਾ, ਆਪਣੀ ਅਫਸਰਸ਼ਾਹੀ ਦਾ ਜ਼ੋਰ ਪੂਰਾ ਜਮਾ ਰਿਹਾ ਵਾ। ਔਰ ਮੈਂ ਹੋਰ ਵੀ ਬੂਥਾਂ 'ਤੇ ਗਿਆ ਵਾਂ ਤਾਂ ਉੱਥੇ ਬੂ ਪੋਲਿੰਗ ਜਿਹੜੀ ਹੈ ਬਹੁਤ ਸਲੋਅ ਕਰਵਾਈ ਜਾ ਰਹੀ ਆ। ਜਦੋਂ ਬੂ ਜਿਹੜਾ ਵੋਟਰ ਆ ਉਹਨੂੰ ਮੋਬਿਲਾਈਜ਼ ਜਿਹੜਾ ਕਰਾ ਰਿਹਾ ਵਾ, ਬਹੁਤ ਆਰਾਮ ਨਾਲ ਕਰਵਾਇਆ ਜਾ ਰਿਹਾ ਤਾਂ ਕਿ ਸੁਸਤ ਵੋਟ ਪਵੇ ਔਰ ਉਹਨੂੰ ਇਸ ਚੀਜ਼ ਦਾ ਫਾਇ ਫਾਇਦਾ ਮਿਲੇ।
ਤੇ ਜਿਹੜਾ ਤੁਸੀਂ ਧਰਨਾ ਪ੍ਰਦਰਸ਼ਨ ਦਿੱਤਾ ਸੀਗਾ, ਲੇਕਿਨ ਧਰਨਾ ਪ੍ਰਦਰਸ਼ਨ ਤੋਂ ਬਾਅਦ, ਦੇਣ ਤੋਂ ਬਾਅਦ ਫਿਰ ਨਾਲ ਹੀ ਮਤਲਬ ਬੂਥ ਦੀਆਂ ਮਸ਼ੀਨਾਂ ਚੱਲ ਪਈਆਂ ਸੀ ਅੰਦਰ?
ਮੈਂ ਕਹਿੰਦਾ ਕਿ ਵਿਦਨ ਅੱਧਾ ਮਿੰਟ, ਵਿਦਨ ਅੱਧਾ ਮਿੰਟ, ਹਾਫ ਐਂਡ ਮਿੰਟ ਦੇ ਵਿੱਚ ਮਸ਼ੀਨਾਂ ਚੱਲ ਪਈਆਂ।
ਹੂੰ
ਏਰੀਆ ਇਹ ਪੈਂਦਾ ਜੀ ਫਤਿਹਗੜ੍ਹ ਸਾਹਿਬ ਹਲਕਾ ਵਾ, ਮੰਡਲ ਜਮਾਲਪੁਰ ਵਾ, ਅਤੇ ਜਿਹੜਾ ਕਲੋਨੀ ਆ ਉਹ ਸਰਪੰਚ ਕਲੋਨੀ ਆ।
ਪੀਸੀਐਨ ਸਕੂਲ ਹੈ।
ਏਸ਼ੀਅਨ ਪੀ ਐਸ ਐਨ ਸਕੂਲ ਆ ਇਹ। ਪੀ ਐਸ ਐਨ ਸਕੂਲ ਦਾ ਬੂਥ ਨੰਬਰ ਇੱਕ ਸੌ ਬਾਰਾਂ ਅਤੇ ਇੱਕ ਸੌ ਗਿਆਰਾਂ ਵਾ।
ਤੁਸੀਂ ਕਿੰਨੇ ਵਜੇ ਆ ਕੇ ਇੱਥੇ ਖੜੇ ਸੀ? ਤੁਹਾਨੂੰ ਕਿੰਨੀ ਕੁ ਪਰੇਸ਼ਾਨੀ ਆਈ, ਕਿੰਨੇ ਲੋਕਾਂ ਨੂੰ ਪਰੇਸ਼ਾਨੀ ਸੀ?
ਪਰੇਸ਼ਾਨੀਆਂ ਅਸੀਂ ਜਿੱਦਾਂ ਸਾਰੇ ਬੂਥਾਂ 'ਤੇ ਘੁੰਮ ਰਹੇ ਹਾਂ, ਪਰੇਸ਼ਾਨੀਆਂ ਤਾਂ ਸਾਰੇ ਬੂਥਾਂ 'ਤੇ ਹੈਗੀਆਂ, ਜਿਵੇਂ ਕਿ ਸਾਡੇ ਮਾਨਯੋਗ ਇਲੈਕਸ਼ਨ ਕਮਿਸ਼ਨ ਨੇ ਸਟਾਰਟਿੰਗ ਦੇ ਵਿੱਚ ਇਹ ਕਿਹਾ ਸੀਗਾ ਕਿ ਬੂਥ ਦੇ ਉੱਤੇ ਜਿਹੜੀਆਂ ਸੁਵਿਧਾ ਮੁਹੱਈਆ ਕਰਾਈਆਂ ਜਾਣਗੀਆਂ, ਪਾਣੀ ਵਾ- ਪਾਣੀ ਜਿਹੜਾ ਹੈਗਾ, ਕੋਈ ਛਾਂ ਦਾ ਇੰਤਜ਼ਾਮ, ਖੜ੍ਹਨ ਨੂੰ ਜਗ੍ਹਾ ਹੋਏਗੀ, ਵੀਲ ਚੇਅਰ ਦਾ ਇੰਤਜ਼ਾਮ ਹੋਏਗਾ, ਔਰ ਜਿਹੜੀ ਬੇਸਿਕ ਚੀਜ਼ਾਂ ਮੁਹੱਈਆ ਕਰਾਈਆਂ ਜਾਣੀਆਂ ਉਹ ਉਹ ਕਰਾਵਾਂਗੇ। ਪਰ ਇੱਥੇ ਇੱਕ ਵੀ ਚੀਜ਼ ਨਜ਼ਰ ਨਹੀਂ ਆਈ ਹੈਗੀ।
ਹੂੰ, ਬਿਲਕੁਲ ਨਹੀਂ।
ਅਸੀਂ ਆਪਣੇ ਪੈਸਿਆਂ ਤੋਂ, ਸਾਡੇ ਜਿਹੜੇ ਵੋਟਰ ਪੋਲਿੰਗ 'ਤੇ ਆਏ ਹੋਏ ਆ ਜਾਂ ਜਿਹੜੇ ਪਾਉਣ ਆਏ, ਵੋਟਾਂ ਪਾਉਣ ਆਏ, ਉਹ ਆਪਣੀ ਜੇਬੋਂ ਪੈਸੇ ਖਰਚ ਕਰਕੇ ਛਬੀਲ ਦਾ ਕੰਮ, ਮਤਲਬ ਠੰਡਾ ਪਿਲਾ ਤਾ, ਲਿਮਕਾ ਪਿਲਾ ਤੀ, ਇਹੋ ਜਿਹਾ ਕਰ ਰਹੇ ਆ।
ਠੀਕ ਹੈ।
ਬਸੰਤ ਥਾਪਾ ਜੀ।
ਕੀ ਪ੍ਰੋਬਲਮ ਆਈ ਇੱਕ ਸੌ ਗਿਆਰਾਂ ਨੰਬਰ ਤੇ?
ਪਰ ਇੱਕ ਸੌ ਗਿਆਰਾਂ ਨੰਬਰ 'ਤੇ ਇਹ ਹੈ ਕਿ ਅਸੀਂ ਕਾਫੀ ਦੇਰ ਦੇ ਖੜ੍ਹੇ ਸੀ, ਦੋ ਸੱਤ ਵਜੇ ਦੇ ਖੜ੍ਹੇ ਹਾਂ ਜੀ। ਸਰ, ਕਾਫੀ ਲੇਡੀਜ਼ ਨੇ ਸਰਪੰਚ ਕਲੋਨੀ, ਬੈਠੇ ਰਹੇ, ਮਸ਼ੀਨ ਖਰਾਬ ਹੈ, ਮਸ਼ੀਨ ਖਰਾਬ, ਸਰ ਚੱਲ ਗਏ। ਕਹਿਣ ਤੋਂ ਬਾਅਦ ਫਿਰ ਧਰਨਾ ਦਿੱਤਾ ਆਪਾਂ। ਧਰਨਾ ਦੇਣ ਤੋਂ ਬਾਅਦ ਪਰ ਗਿਣਤੀ ਤੇ ਮੈਂ ਪੰਜ ਮਿੰਟ ਲੱਗੇ ਹੋਣੇ ਜੀ। ਪਰ
ਮੌਕੇ ਤੇ ਪ੍ਰਸ਼ਾਸਨ ਨੂੰ ਤੁਸੀਂ ਕਿਹਾ ਨਹੀਂ ਹੈਗਾ ਕਿ ਮਸ਼ੀਨ ਖਰਾਬ?
ਕਿਹਾ ਸੀਗਾ।
ਹੂੰ।
ਕਹਿਣ ਤੋਂ ਬਾਅਦ ਫਿਰ ਆਏ, ਆ ਰਹੇ, ਆ ਰਹੇ, ਬੈਟਰੀ ਆ ਰਹੀ ਹੈ, ਕਦੇ ਕੋਈ ਕਦੇ ਕੋਈ ਨੁਕਸ ਪੈ ਗਿਆ।
ਕਿੰਨੇ ਸਮੇਂ ਬਾਅਦ ਬੈਟਰੀ ਤੁਹਾਡੀ ਆਈ ਇੱਥੇ?
ਹਾਂ, ਜਦੋਂ ਅਸੀਂ ਧਰਨਾ ਲਾਇਆ, ਪੰਜ ਗਿਣਤੀ ਦੇ ਪੰਜ ਮਿੰਟ ਬਾਅਦ ਆ ਗਈ।
ਹੂੰ।
ਉਹ ਤੋਂ ਬਾਅਦ ਫਿਰ ਚਾਲੂ ਹੋ ਗਿਆ ਸਾਰਾ ਕੁਛ।
ਮਤਲਬ ਬੈਟਰੀ ਉਹਨਾਂ ਬਾਹਰੋਂ ਮੰਗਾਈਆਂ ਕਿ ਉਹਦੇ ਅਹ, ਹੈਗੀਆਂ ਸੀ ਮੌਕੇ ਤੇ?
ਨਹੀਂ, ਕਿਤੋਂ ਲੈ ਕੇ ਆਏ ਜੀ।
ਲੈ ਕੇ ਆਏ ਸੀਗੇ।
ਹਾਂਜੀ ਹਾਂਜੀ।
ਕਿੰਨੀ ਕੁ ਪਰੇਸ਼ਾਨੀ ਹੈ, ਕਿੰਨੇ
ਔਰ ਕਾਫੀ ਪਰੇਸ਼ਾਨੀ ਹੈ ਜੀ ਗਰਮੀਆਂ 'ਚ ਬੈ ਗਰਮੀਆਂ 'ਚ ਸਾਰੇ ਬੈਠੇ ਰਹੇ ਜੀ। ਜਦ ਤੱਕ ਧਰਨਾ ਨਹੀਂ ਦਿੱਤਾ, ਤਦ ਤੱਕ ਕੁਛ ਹੋਇਆ ਹੀ ਨਹੀਂ। ਜਦ ਧਰਨਾ ਦਿੱਤਾ, ਤਦੋਂ ਸਾਰਾ ਕੰਮ ਹੋਇਆ ਜੀ।
ਦੇਖੋ, ਪੰਜਾਂ ਮਿੰਟਾਂ ਦੇ ਪੰਜਾਂ ਮਿੰਟਾਂ 'ਚ ਕਿਹੜੀ ਬੈਟਰੀ ਆ ਜਾਂਦੀ ਆ?
ਪਰੇਸ਼ਾਨ ਹੋ ਗਏ, ਕਾਫੀ ਪਰੇਸ਼ਾਨ, ਪੰਜਾਂ ਮਿੰਟਾਂ 'ਚ ਹੋ ਗਿਆ ਜੀ।
ਬੈਟਰੀਆਂ ਉਹਦੇ ਹੱਥ ਵਿੱਚ ਸੀਗੀਆਂ, ਹੱਥ ਵਿੱਚ ਬੈਟਰੀਆਂ ਸੀਗੀਆਂ। ਉਹਨੇ ਬੈਟਰੀਆਂ ਜਿਹੜੀਆਂ ਉੱਥੇ ਆਪਣੀਆਂ ਜੋ ਮਸ਼ੀਨ ਚਲਾ ਕੇ ਮਸ਼ੀਨਾਂ ਚਲਾਈਆਂ ਹੈਗੀਆਂ। ਮਸ਼ੀਨ 'ਚ ਕੋਈ ਐਰਰ ਨਹੀਂ ਸੀ, ਕੋਈ ਫੋਲਟ ਨਹੀਂ ਸੀਗਾ। ਇਹ ਤਾਂ ਇੱਕ ਲੋਕਤੰਤਰ ਦਾ ਗਲਾ ਘੋਟਿਆ ਭਗਵੰਤ ਮਾਨ ਨੇ, ਉਹ ਜਿਹੜਾ ਘੋਟੀ ਜਾ ਰਿਹਾ ਹੈਗਾ ਵਾ। ਉਹ ਤਾਂ ਹੈ ਤਾਂ ਧੱਕਾ ਵਾ ਇਹ। ਦੇਖੋ ਹੁਣ ਧੱਕਾ ਕਦ ਤੱਕ ਇਹ ਕਰ ਸਕਦਾ ਵਾ। ਧੱਕੇ ਦਾ ਜਵਾਬ ਜਨਤਾ ਲੰਬੀਆਂ ਲੰਬੀਆਂ ਲਾਈਨਾਂ 'ਚ ਲੱਗ ਕੇ ਦੇ ਰਹੀ ਆ। ਪੋਲਿੰਗ ਅੱਜ ਸਵੇਰ ਤੋਂ ਸੱਤ ਵਜੇ ਤੋਂ ਬਾਅਦ ਸਭ, ਮਤਲਬ ਹਿੰਦੁਸਤਾਨ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਪੋਲਿੰਗ ਪਰਸੈਂਟੇਜ ਹੋਏਗੀ, ਉਹ ਪੰਜਾਬ ਦੀ ਹੋਏਗੀ ਬਦਲਾਵ ਦੇ ਲਈ।